ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬੱਸ ਅੱਡੇ ਦੀ ਬੈਕ ਸਾਈਡ ਤੇ ਮੌਜੂਦ ਹਾਂ, ਟੈਕਸੀ ਸਟੈਂਡ ਦੇ ਨਾਲ ਜਿਹੜੀ ਅੰਦਰ ਨੂੰ ਆ ਕੇ ਪਾਰਕਿੰਗ ਲੱਗਦੀ ਉਸ ਪਾਸੇ ਮੌਜੂਦ ਹਾਂ। ਔਰ ਚੰਦ ਮਿੰਟ ਪਹਿਲਾਂ ਦੱਸਿਆ ਜਾ ਰਿਹਾ ਕਿ ਇੱਥੇ ਇੱਕ dead body ਪਈ ਸੀ, ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਸੀਗੀ। ਔਰ ਦੱਸਿਆ ਜਾ ਰਿਹਾ ਕਿ ਇੱਥੇ 19-20 ਸਾਲਾਂ ਦਾ ਇੱਕ ਨੌਜਵਾਨ ਜਿਹੜਾ ਅਨਕੌਂਸ਼ੀਅਸ ਪਿਆ ਸੀਗਾ, ਔਰ ਜਿਹੜੇ ਚਸ਼ਮਦੀਦ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਅੱਖਾਂ ਦੇ ਵਿੱਚ ਵੀ ਕੀੜੀਆਂ ਚੱਲ ਰਹੀਆਂ ਸੀ, ਨੱਕ ਦੇ ਵਿੱਚ ਵੀ ਕੀੜੀਆਂ ਚੱਲ ਰਹੀਆਂ ਸੀ, ਉਹ ਪ੍ਰਤੀਤ ਹੋ ਰਿਹਾ ਸੀ ਕਿ ਬਿਲਕੁਲ ਸਾਹ ਹੈ ਨਹੀਂ। ਤਾਂ ਫਿਰ ਕੁਝ ਕੁ ਮਿੰਟਾਂ ਬਾਅਦ ਉਹਦੇ ਸਾਥੀ ਆਉਂਦੇ ਆ, ਆ ਕੇ ਪਤਾ ਨਹੀਂ ਕਿਹੜੀ ਜੜੀ ਬੂਟੀ ਸੰਘਾਉਂਦੇ ਆ ਤੇ ਉਹ ਕਹਿੰਦੇ ਜੀ ਸਾਹ ਚੱਲ ਪਏ, ਸਾਹ ਚੱਲ ਪਏ। ਔਰ ਉਸ ਤੋਂ ਬਾਅਦ ਤੇ ਬਿਠਾ ਕੇ ਕਿਤੇ ਲੈ ਕੇ ਗਏ ਆ, ਕਿੱਥੇ ਲੈ ਕੇ ਗਏ ਉਹ ਵੀ ਆਪਾਂ ਉਹ ਜਿਹੜਾ ਜਾਂਚ ਦਾ ਵਿਸ਼ਾ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ, ਆਲਾ ਅਫਸਰਾਂ ਨੂੰ ਵੀ ਇਨਫੋਰਮ ਕਰ ਦਿੱਤਾ ਹੈ। ਉਹ ਜਾਣੇ ਆ, ਚੈੱਕ ਆਊਟ ਕਰਦੇ ਕਿ ਕਿਹੜੇ ਹਸਪਤਾਲ ਲੈ ਕੇ ਗਏ ਆ, ਕਿ ਨੌਜਵਾਨ ਠੀਕ ਹੈ ਕਿ ਜਹਾਨੋਂ ਚਲਾ ਗਿਆ, ਕੁਝ ਨਹੀਂ ਪਤਾ। ਪਰ ਦੱਸਿਆ ਜਾ ਰਿਹਾ ਕਿ ਹੋ ਸਕਦਾ ਓਵਰਡੋਜ਼ ਕਰਕੇ ਜਿਹੜੀ ਉਸ ਦੀ ਮੌਤ ਹੋ ਗਈ ਸੀ ਕਿ ਸਾਹ ਆ ਗਏ ਕਿ ਸੱਚੀ ਮੌਤ ਹੋ ਗਈ, ਹੱਲੇ ਸਾਰੀਆਂ ਚੀਜ਼ਾਂ ਅਨਕਲੀਅਰ ਹੈ। ਭਾਜੀ, ਕੀ ਹੋਇਆ ਸੀ ਮਤਲਬ?
ਭਾਜੀ, ਅਸੀਂ ਤਾਂ ਉੱਥੇ ਬੱਸ ਅੱਡੇ ਦੇ ਮੂਹਰੇ ਖੜ੍ਹੇ ਸੀ, ਸਾਨੂੰ ਕਿਸੇ ਨੇ ਆ ਕੇ ਦੱਸਿਆ ਕਿ ਉੱਥੇ ਮੁੰਡਾ ਮਰਿਆ ਪਿਆ ਆ।
ਅੱਛਾ,
ਅਤੇ ਜਦੋਂ ਅਸੀਂ ਦੌੜ ਕੇ ਆ ਕੇ ਦੇਖਿਆ ਤਾਂ ਇੱਥੇ ਝਾੜੀਆਂ ਦੇ ਵਿੱਚ ਮੁੰਡਾ ਪਿਆ ਸੀ। ਉਹਦੇ ਕੋਲ ਉਹਦਾ ਫੋਨ ਵੀ ਸੀ, ਉਹਨੂੰ ਫੋਨ ਵੱਜ ਰਿਹਾ ਸੀ। ਉਹਦੀਆਂ ਅੱਖਾਂ ਦੇ ਵਿੱਚ ਕੀੜੀਆਂ ਚੱਲ ਰਹੀਆਂ ਸੀ, ਉਹਦੇ ਨੱਕ ਦੇ ਵਿੱਚ ਵੀ ਕੀੜੀਆਂ ਚੱਲ ਰਹੀਆਂ ਸੀ। ਅਸੀਂ ਤਾਂ ਮੌਕਾ ਦੇਖੇ ਵੀ ਮੁੜ ਕੇ ਵਾਪਸ ਚਲੇ ਗਏ।
ਨਹੀਂ ਤੁਸੀਂ ਤਾਂ ਦੇਖਿਆ ਕਿ ਸਾਹ ਹੋਇਆ ਕਿ ਸਾਹ ਲੈ ਰਿਹਾ ਸੀ ਕਿ ਨਹੀਂ?
ਨਾ ਇੱਥੇ ਆ ਇੱਧਰ ਨਹੀਂ, ਸਾਹ ਨਹੀਂ ਲੈ ਰਿਹਾ ਸੀ।
ਸਾਹ ਨਹੀਂ ਲੈ ਰਿਹਾ ਸੀ। ਸਾਹ ਲੈਂਦਾ ਵੀ ਤਾਂ ਪਤਾ ਲੱਗਦਾ ਹੈ ਨਾ।
ਹਾਂਜੀ ਹਾਂਜੀ।
ਜੇ ਬੰਦਾ ਸਾਹ ਲੈਂਦਾ ਹੋਵੇ ਨਾ ਸਰ, ਜਿੱਦਾਂ ਜੇ ਬੰਦਾ ਸਾਹ ਲੈਂਦਾ ਹੋਵੇ ਨਾ, ਤਾਂ ਉਹ ਜਿਹੜੀਆਂ ਅੱਖਾਂ ਵਿੱਚ ਜਿੱਦਾਂ ਕੀੜੀਆਂ ਉਹਦੇ ਇੱਥੇ ਘੁੰਮਦੀਆਂ ਸੀ ਇੱਦਾਂ ਹਨਾ, ਬੰਦਾ ਕੁਛ ਨਾ ਕੁਛ ਤਾਂ ਹਿਲ ਜੁਲ ਕਰੂਗਾ। ਮੂੰਹ ਦੇ ਵਿੱਚ ਵੀ ਕੀੜੀਆਂ, ਨੱਕ ਦੇ ਵਿੱਚ ਵੀ ਕੀੜੀਆਂ, ਮੂੰਹ ਵੀ ਖੁੱਲ੍ਹਾ ਸੀ, ਅੱਖਾਂ ਥੋੜ੍ਹੀਆਂ ਥੋੜ੍ਹੀਆਂ ਜਿੱਦਾਂ ਇੰਨੀ ਇੰਨੀਆਂ ਅੱਖਾਂ ਖੁੱਲ੍ਹੀਆਂ ਸੀਗੀਆਂ।
ਅੱਛਾ, ਮੂੰਹ ਖੁੱਲ੍ਹਾ ਸੀਗਾ।
ਔਰ ਮੁੰਡਾ ਉੱਥੇ ਪਿਆ ਸੀਗਾ, ਅਸੀਂ ਦੇਖਿਆ, ਅਸੀਂ ਹੋਰ ਜਿੱਦਾਂ ਆ ਕੇ ਇਕੱਠੇ ਹੋ ਕੇ ਦੇਖਿਆ ਤਾਂ ਮਤਲਬ ਹੈ ਨਹੀਂ ਸੀ ਮੁੰਡੇ 'ਚ ਸਾਹ, ਜਿੱਦਾਂ ਆਪਾਂ ਕਹਿ ਦਈਏ ਹੈ ਨਾ। ਫਿਰ ਆਏ ਆ ਤਿੰਨ ਜਣੇ ਮੋਟਰਸਾਈਕਲ 'ਤੇ, ਤੋਂ ਆਏ ਤਾਂ ਸਾਡੇ ਦੇ ਮੂਹਰੇ।
ਮੋਟਰਸਾਈਕਲ ਤੇ ਕਿ ਸਕੂਟੀ ਤੇ?
ਨਹੀਂ, ਮੋਟਰਸਾਈਕਲ 'ਤੇ ਜੀ, ਮੋਟਰਸਾਈਕਲ 'ਤੇ ਤਿੰਨ ਜਣੇ ਆਏ ਆ।
ਮੋਟਰਸਾਈਕਲ ਤੇ।
ਇੱਕ ਮੁੰਡਾ ਮੋਟਰਸਾਈਕਲ ਚਲਾਉਣ ਲੱਗ ਪਿਆ, ਮਤਲਬ ਦੂਸਰੇ ਨੇ ਉਹਨੂੰ ਚੱਕ ਕੇ ਗੱਭੇ ਪਾ ਲਿਆ, ਬਿਠਾ ਲਿਆ ਇੱਦਾਂ ਹੀ। ਔਰ ਹਾਂਜੀ, ਚਾਰ ਜਣੇ।
ਚਾਰ, ਫਿਰ ਮੁੜ ਕੇ ਚਾਰ ਗਏ ਆ।
ਉਹ ਵੀ ਇੱਦਾਂ ਹੀ ਸੀਗਾ ਜੀ, ਮੋਟਰਸਾਈਕਲ 'ਤੇ ਵੀ ਇੱਦਾਂ ਹੀ ਸੀਗਾ ਪਿੰਗਾ ਜਿਹਾ ਹੀ, ਉਹਨੂੰ ਇੱਦਾਂ ਖੜ ਕੇ ਤੇ ਸਿੱਧਾ ਤਾਂ ਕਰਦੇ, ਹੁਣ ਪਤਾ ਨਹੀਂ ਉਹ ਕਿੱਥੇ ਲੈ ਕੇ ਗਏ ਆ।
ਸਿਵਲ ਤਾਂ ਅਸੀਂ ਫੋਨ ਕਰ ਲਿਆ, ਉੱਥੇ ਪਹੁੰਚੇ ਨਹੀਂ।
ਹਾਂਜੀ, ਹੁਣ ਦੇਖੋ ਜੀ ਕਿੱਥੇ ਲੈ ਗਏ ਹੁਣ ਉਹ, ਬਾਕੀ ਕੈਮਰੇ ਲੱਗੇ, ਉਹ ਤੋਂ ਪਤਾ ਲੱਗ ਜਾਣਾ ਕਿੱਧਰ ਲੈ ਗਏ ਆ ਜੀ।
ਜੀ ਜੀ ਜੀ। ਅੱਛਾ ਭਾਜੀ, ਜਿਵੇਂ ਹੁਣ ਇੱਥੇ ਧੀਆਂ ਭੈਣਾਂ ਵੀ ਆਉਂਦੀਆਂ, ਬੱਸ ਚੜ੍ਹਨਾ ਹੁੰਦਾ, ਇੱਧਰ ਆਲੇ ਦੁਆਲੇ ਘਰ ਵੀ ਆ, ਦੇਖੋ ਲੇਡੀਜ਼ ਹੀ ਆ ਸਾਰੀਆਂ ਉੱਤੇ, ਤਾਂ ਇੱਥੇ ਕੀ ਪ੍ਰੋਪਰ ਅੱਡਾ ਬਣਿਆ, ਇੱਥੇ ਆ ਕੇ ਨਸ਼ੇੜੀ ਬਹਿੰਦੇ ਆ?
ਹਾਂਜੀ ਹਾਂਜੀ। ਇੱਦਾਂ ਦਾ ਜੀ ਅੱਡਾ ਪਿੱਛੇ ਬਣਿਆ ਹੈ ਜੀ ਇਹ ਕਈ ਵਾਰੀ।
ਨਹੀਂ, ਮੈਂ ਕਿਹਾ ਆਹ ਨਸ਼ੇੜੀਆਂ ਦਾ ਅੱਡਾ ਬਣਿਆ।
ਬਿਲਕੁਲ ਜੀ, ਅੱਡਾ ਹੀ ਹੈ ਇਹ ਇੱਕ ਤਰ੍ਹਾਂ ਦਾ।
ਹੂੰ
ਕੋਈ ਸਫਾਈ ਨਹੀਂ ਹੈਗੀ ਇੱਥੇ। ਜਿੱਦਾਂ ਦਾ ਇਹ ਬੱਸ ਅੱਡਾ ਬਣਾਇਆ, ਪਹਿਲੇ ਨੰਬਰ 'ਤੇ ਵੱਜਦਾ ਸੀਗਾ ਨਵਾਂਸ਼ਹਿਰ ਦਾ ਬੱਸ ਅੱਡਾ ਜੀ।
ਇਹ ਪਹਿਲਾਂ ਤੇ ਪਾਰਕ ਹੁੰਦੀ ਸੀ ਸਾਰੇ, ਤੇ ਪਾਰਕ ਹੁੰਦੀ ਸੀ ਪਹਿਲਾਂ ਪਾਰਕ ਬਣੀ ਹੁੰਦੀ ਸੀ।
ਇਹ ਪਾਰਕ ਬਣੀ ਹੋਈ ਸੀ ਪਹਿਲਾਂ, ਇਹ ਪਾਰਕ ਤਾਂ ਮਿਟਾਤੀ, ਹੁਣ ਇੱਕ ਤਰ੍ਹਾਂ ਦਾ ਜਿੱਦਾਂ ਤੁਸੀਂ ਕਹਿੰਦੇ ਆ ਨਾ ਅੱਡਾ ਬਣ ਗਿਆ। ਇਹ ਨਸ਼ੇ ਦਾ ਹੀ ਅੱਡਾ ਇੱਕ ਤਰ੍ਹਾਂ ਦਾ ਬਣਿਆ ਇਸ ਟਾਈਮ। ਹੁਣ ਉਹ ਮੁੰਡਾ ਮੈਂ ਇੱਦਾਂ ਲੱਗਦਾ ਸੀ ਵੀ ਜਿੱਦਾਂ ਗਿਆ ਹੀ ਆ ਮੁੰਡਾ
ਹੁਣ ਜੀ ਕੀ ਕਹਿੰਦੇ ਆ।
ਜੀ ਜੀ।
ਤਾਂ।
ਭੈਣ ਜੀ ਕੀ ਕਹਿੰਦੇ ਆ?
ਭਾਜੀ, ਇਹ ਦਰਖਤ ਨਹੀਂ ਬਣਾਉਂਦੇ ਸਾਡੇ ਨਸ਼ਾ ਇੱਧਰ ਨਸ਼ੇ ਵਾਲੇ ਮੁੰਡੇ ਬਹਿੰਦੇ ਸਾਰੇ। ਭਾਜੀ, ਅਸੀਂ ਬਹੁਤ ਕਹਿੰਦੇ ਸਾਡੇ ਕੋਲ ਗੱਲ।
ਆ ਦੇਖੋ ਗਵਾਂਢੀ ਆ ਜੀ, ਬਿਲਕੁਲ ਕੰਧ ਲੱਗਦੀ ਇਹਨਾਂ ਦੀ। ਉਹ ਕਹਿੰਦੇ ਧੀਆਂ ਭੈਣਾਂ ਵਾਲੇ ਘਰ ਆ ਔਰ ਕਹਿੰਦੇ ਇੱਥੇ ਆ ਕੇ ਨਸ਼ੇੜੀ ਬਹਿੰਦੇ ਆ, ਨਾ ਦਰਖਤ ਕਟਾਉਂਦੇ ਆ, ਆਲੇ ਦੁਆਲੇ ਜਿਹੜੇ ਰੁੱਖਾਂ ਨੇ ਆਪਣੀ ਪੂਰੀ ਛਾਂ ਕੀਤੀ ਆ, ਤਾਂ ਇਹਦੇ ਓਹਲੇ ਆ ਕੇ ਬਹਿ ਜਾਂਦੇ ਆ ਤੇ ਨਸ਼ਾ ਕਰਦੇ ਆ। ਉਹ ਕਹਿੰਦੇ ਅਸੀਂ ਬਹੁਤ ਪਰੇਸ਼ਾਨ ਆ।
ਨਹੀਂ ਭਾਜੀ, ਪਹਿਲਾਂ ਪਾਰਕ ਹੁੰਦੀ ਸੀ ਪਹਿਲਾਂ, ਕੁਝ ਚਿਰ ਪਹਿਲਾਂ, ਯਾਨੀ ਕਿ 2-3 ਸਾਲ ਪਹਿਲਾਂ ਤੇ ਭਾਜੀ ਪਾਰਕ ਹੁੰਦੀ ਸੀ ਪਹਿਲਾਂ, ਵਧੀਆ ਸੀ, ਇੱਥੇ ਬਹਿੰਦੇ ਹੁੰਦੇ ਸੀ, ਬਹੁਤ ਵਧੀਆ ਸੀ।
ਅੱਛਾ, ਛੋਟੀਆਂ ਛੋਟੀਆਂ ਬੱਚੀਆਂ, ਕੀ ਇੰਪ੍ਰੈਸ਼ਨ ਪਊਗਾ ਬੱਚਿਆਂ ਦੇ?
ਬਹੁਤ ਮਾੜਾ ਅਸਰ ਪੈਣਾ ਜੀ, ਬਹੁਤ ਮਾੜਾ ਹਾਲ ਆ।
ਆਪਣੇ ਘਰ ਦੇ ਚਵਾਰੇ 'ਚ ਵੀ ਨਹੀਂ ਆ ਕੇ ਖੜ ਸਕਦੇ ਹੋ।
ਹਾਂ, ਨਹੀਂ ਖੜ ਸਕਦੇ ਜਿੱਦਾਂ ਜਿੱਦਾਂ ਹਾਲ ਤੇ ਮੁੰਡੇ ਬਹਿ ਕੇ ਪਿੱਛੇ ਜਾ ਕੇ ਨਸ਼ਾ ਕਰਦੇ ਆ।
ਹੂੰ
ਵੀ ਹੁਣ ਸਰਕਾਰ ਨੂੰ ਕਹੋ ਚਾਹੀਦੀ, ਕੁਝ ਤਾਂ ਸਰਕਾਰ ਤਾਂ ਕਰੇ।
ਹੂੰ ਇਹ ਬਦਲਾਅ ਆ ਗਿਆ ਫਿਰ।
ਹਾਂਜੀ ਹਾਂਜੀ।
ਹੂੰ
ਇਹ ਕੋਈ ਬਦਲਾਵ ਨਹੀਂ ਆਇਆ ਜੀ। ਸਰਕਾਰ ਤਾਂ ਆਈ ਆ ਪਰ ਬਦਲਾਅ ਨਹੀਂ ਕੋਈ ਵੀ ਆਇਆ। ਜਿੱਦਾਂ ਦੇ ਆਹ ਤੁਸੀਂ ਦੇਖ ਲਓ, ਇੱਕ ਤਰ੍ਹਾਂ ਦਾ ਨਾ ਵੱਡ ਵਢਈਏ ਵਾਲਾ ਮਾਹੌਲ ਵਾ, ਇਹ ਤਾਂ ਆਮ ਹੋ ਗਿਆ।
ਅੱਛਾ, ਜਿੱਦਾਂ ਇੱਥੇ ਮੁੰਡੇ ਬਹਿੰਦੇ ਆ, ਹੋ ਸਕਦਾ ਹਥਿਆਰ ਹਥਿਊਰ ਵੀ ਇੱਥੇ ਕਿਤੇ ਆਲੇ ਦੁਆਲੇ ਰੱਖੇ ਹੋਣ, ਕਿਉਂਕਿ ਨੌਜਵਾਨਾਂ 'ਚ ਅਕਸਰ ਲੜਾਈ ਹੋ ਜਾਂਦੀ ਨਸ਼ੇ ਨੁਸ਼ੇ ਤੋਂ ਬਾਅਦ, ਇਹ ਕੰਮ ਚੱਲਦਾ ਵੀ ਹੈ।
ਕਈ ਕਈ ਵਾਰ ਦੇਖ ਚੁੱਕੇ ਆ, ਅੱਡੇ ਦੇ ਵਿੱਚ ਆਉਂਦੇ ਆ ਮੁਲਾਜ਼ਮ ਵੀ ਦੇਖਦੇ ਆ ਕੇ, ਉਹਨਾਂ ਨੂੰ ਹੁਣ ਕਿਆ ਕਹਿਣਾ ਆ, ਪਰ ਡੱਬਾਂ ਦੇ ਵਿੱਚ ਕੁਛ ਨਾ ਕੁਛ ਵਸਾਇਆ ਹੁੰਦਾ, ਕੜੇ ਇਦਾਂ ਦੇ ਪਾਇਓ ਆ ਵੀ ਤੁਸੀਂ ਛੱਡ ਗੱਲਾਂ ਦਾ ਉਹ ਵੀ ਪਤਾ ਨਹੀਂ ਕੀ ਹੋ ਜਾਣਾ।
ਡੇਲੀ ਮੁੰਡੇ ਬਿਨਾਂ ਮਤਲਬ ਤੋਂ ਘੁੰਮੀ ਜਾਂਦੇ ਆ।
ਹੂੰ
ਉਹ ਡੇਲੀ ਮੁੰਡੇ ਬਿਨਾਂ ਕੰਮ ਤੋਂ ਨਾ ਕੋਈ ਪੜ੍ਹਦਾ ਆ।
ਅੱਛਾ, ਪੁਲਿਸ ਜਦ ਆਉਂਦੀ ਆ, ਕਈ ਵੇਲੇ ਅੱਡੇ ਦੀ ਚੈਕਿੰਗ ਹੁੰਦੀ, ਉੱਥੇ ਬਾਹਰ ਜਿਹੜੀ ਸਵਾਰੀਆਂ ਹੁੰਦੀਆਂ ਉਹਨਾਂ ਦੀ ਚੈਕਿੰਗ ਹੁੰਦੀ, ਇੱਧਰ ਨਹੀਂ, ਆਹ ਰਾਹ ਥੋੜ੍ਹਾ ਜ਼ਿਆਦਾ ਦੂਰ ਹੋ ਜਾਂਦਾ।
ਨਹੀਂ, ਉਹ ਦੂਰ ਹੁੰਦਾ, ਇੱਧਰ ਦੀ ਭੱਜ ਜਾਂਦੇ ਆ, ਉਹ ਇੱਧਰ ਦੀ ਭੱਜ ਜਾਂਦੇ ਡੇਲੀ।
ਅੱਛਾ, ਉਦੋਂ ਕੋਈ ਹੁੰਦਾ ਹੀ ਨਹੀਂ ਇੱਥੇ।
ਉਦੋਂ ਹੁੰਦਾ ਨਹੀਂ, ਇੱਧਰ ਦੀ ਭੱਜ ਭੁੱਜ ਜਾਂਦੇ ਆ ਸਾਰੇ। ਮੈਂ ਕਿਹਾ ਕੁਝ ਵੀ ਨਹੀਂ ਜਾਂਦੇ ਆ, ਪੁਲਿਸ ਆਉਂਦੀ, ਉਹ ਇੱਧਰ ਦੀ ਆ ਭੱਜ ਜਾਂਦੇ ਮੁੰਡੇ।
ਹੁਣ ਉਸੇ ਵਿਸ਼ੇ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਮੁੰਡੇ ਸਾਹ ਹੋਣਗੇ ਕਿ ਦੋਸਤਾਂ ਵੱਲੋਂ ਐਫਰਟ ਜਿਹੜਾ ਕੀਤਾ ਜਾ ਰਿਹਾ ਉਹਦਾ ਕੋਈ ਫਲ ਮਿਲੇਗਾ ਕਿ ਬੱਚਾ ਜਿਹੜਾ ਉਹ ਜਾਨੋਂ
ਨਹੀਂ, ਮੇਰੇ ਹਿਸਾਬ ਨਾਲ ਤਾਂ ਮੁੰਡਾ ਵੀ ਵਿਚਾਰਾ ਮਰ ਚੁੱਕਾ ਸੀ, ਮਰ ਚੁੱਕਾ ਵੀ।
ਮਰ ਚੁੱਕਾ ਸੀ ਔਰ ਓਵਰਡੋਜ਼ ਕਰਕੇ ਲੱਗ ਰਹੀ ਸੀ ਕਿ ਕੋਈ ਸੱਟ ਸੁੱਟ ਦਾ ਨਿਸ਼ਾਨ ਸੀ?
ਹੁਣ ਰੱਬ ਜਾਣੇ ਦਾ ਪੋਸਟਮਾਰਟਮ। ਨਹੀਂ, ਸੱਟ ਦਾ ਕੋਈ ਨਿਸ਼ਾਨ ਸੀ ਨਾ, ਕੋਈ ਲੱਗਿਆ ਸੀ।
ਕੁਦਰਤੀ ਮੌਤ ਲੱਗਦੀ ਕਿ ਓਵਰਡੋਜ਼ ਲੱਗਦੀ ਹੈ?
ਚੌਂਕੜੀ ਜਿੱਦਾਂ ਨਾ, ਜਿੱਦਾਂ ਚੌਂਕੜੀ ਇੱਦਾਂ ਉਹਦੀ ਵੱਜੀ ਹੋ ਸੀਗੀ, ਚੌਂਕੜੀ ਇੱਦਾਂ ਵੱਜੀ ਹੋ ਵੱਜੀ ਪਿੱਛੇ ਨੂੰ ਡਿੱਗਿਆ ਸੀ।
ਕੋਲ ਕੋਈ ਸਿਰਿੰਜ ਪੰਨੀ ਪੁੰਨੀ ਪਈ ਸੀ?
ਨਹੀਂ, ਇੱਦਾਂ ਦਾ ਕੋਈ ਹੈ ਨਹੀਂ ਸੀਗਾ।
ਨਹੀਂ ਦੇਖੀ, ਨਹੀਂ ਦੇਖੀ,
ਉਹਦਾ ਫੋਨ ਸੀਗਾ ਇੱਦਾਂ ਬਾਹਰ ਡਿੱਗਿਆ ਸੀ, ਇੱਦਾਂ ਉਹਦੀ ਜੇਬ ਦੇ ਵਿੱਚੋਂ, ਔਰ ਇੱਦਾਂ ਜਿੱਦਾਂ ਚੌਂਕੜੀ ਮਾਰ ਕੇ ਇੱਦਾਂ ਪਿੱਛੇ ਨੂੰ ਡਿੱਗਿਆ ਸੀ।
ਨਹੀਂ, ਕੀ ਕੁਦਰਤੀ ਮੌਤ ਲੱਗਦੀ ਕਿ ਓਵਰਡੋਜ਼ ਲੱਗਦੀ? ਕਿਉਂਕਿ ਫੋਨ ਸਾਨੂੰ ਜਿੰਨੇ ਆਏ ਆ ਉਹਦੇ 'ਚ ਲੋਕਾਂ ਨੇ ਕਿਹਾ ਕਿ ਓਵਰਡੋਜ਼ ਕਰਕੇ ਹੋ ਗਿਆ।
ਇਹ ਤਾਂ ਸ਼ਾਇਦ ਸਰ ਹੋ ਸਕਦਾ, ਇਹ ਤਾਂ ਬਾਕੀ ਹੁਣ ਉਹਦੀ ਮੈਡੀਕਲ ਰਿਪੋਰਟ ਨਾਲ ਤੇ ਪਤਾ ਲੱਗੂਗਾ ਨਾ ਸਰ ਜੀ।
ਹਾਂ, ਉਹ ਤਾਂ ਜਾਂਚ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂ।
ਹਾਂਜੀ, ਬਾਕੀ ਅਸੀਂ ਇੱਦਾਂ ਦੀ ਕੋਈ ਸੂਈ ਸਰਿੰਜ ਉਹਦੇ ਦੇਖੀ ਨਹੀਂ ਹਨਾ, ਕੋਈ ਗੁਪਤ ਅੰਗ 'ਚ ਕਿਤੇ ਹੋਰ ਲਾਈ ਹੋਵੇ ਤਾਂ ਉਹ ਮਤਲਬ ਪਿੱਛੇ ਕਿਤੇ ਟੀਕਾ ਲਾਇਆ ਜਾਂ ਕੁਝ ਵੀ ਕੀਤਾ ਹੋਵੇ, ਉਹ ਵੱਖਰੀ ਗੱਲ ਆ, ਤਾਂ ਇੱਥੇ ਉਹਦੇ ਕੋਲ ਹੈ ਨਹੀਂ ਸੀ ਕੁਛ।
ਨਹੀਂ ਦੇਖੀ।
ਦੇਖੋ ਬੱਚੇ ਸਾਈਕਲ ਤੇ ਇੱਕ ਬੱਚਾ ਖੜਾ ਦਿਖਾਈਓ ਨਾ, ਮਾਈਨਰ ਲੱਗਦਾ, ਤਾਂ ਕੀ ਇੰਪ੍ਰੈਸ਼ਨ ਪੈਂਦਾ ਜਦੋਂ ਇੱਥੇ ਆਣਾ ਨਾ, ਫਿਰ ਸਾਰੇ ਧੀਆਂ ਭੈਣਾਂ ਵਾਲੇ ਆ, ਦੇਖੋ ਮਾਹੌਲ ਖਰਾਬ ਹੋ ਰਿਹਾ ਕਿਉਂਕਿ ਬਾਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਹੁਣ ਇਹ ਦੇਖਦੇ ਆ ਵੀ ਅਸੀਂ ਸਾਡੇ ਬੱਚੇ ਹਲੇ ਛੋਟੇ ਆ, ਪਰ ਅਸੀਂ ਆਪਣੇ ਬੱਚੇ ਕਿੱਦਾਂ ਨਵੇਂ ਸ਼ਹਿਰ ਲੈ ਕੇ ਆਵਾਂਗੇ, ਹੋਰ ਸ਼ਹਿਰ 'ਚ ਕਿੱਦਾਂ ਭੇਜਾਂਗੇ।
ਹੂੰ
ਲੇਕਿਨ ਮਾਹੌਲ ਬਹੁਤ ਖਰਾਬ ਆ ਜੀ ਬੱਸ ਅੱਡੇ ਦਾ।
ਹੂੰ
ਇੱਥੇ ਇੱਕ ਤਰ੍ਹਾਂ ਦੀ ਜੇ ਕਹਿ ਦਈਏ ਨਾ ਆਪਾਂ ਚੌਂਕੀ ਬਣ ਜਾਵੇ, ਵੀ ਚੌਂਕੀ ਬਣ ਜਾਵੇ ਤਾਂ ਵਧੀਆ ਗੱਲ ਵਾ, ਕਿਉਂਕਿ ਅਬਾ ਗੌਣ ਮੁੰਡੇ ਕੁੜੀਆਂ ਯਾਨੀ ਕਿ ਘੁੰਮ ਰਹੇ ਆ ਜੀ।
ਹੂੰ ਚਾਹੀਦੀ ਆ। ਹੂੰ ਅੱਜ ਪਾਰਕ ਦੀ ਸਫਾਈ ਵੀ ਚਾਹੀਦੀ ਆ। ਦੇਖੋ ਇਹ ਜੰਗਲ ਨਹੀਂ ਆ, ਇਹਨੂੰ ਇਹ ਨਾ ਸਮਝੋ ਕਿ ਜੰਗਲ ਆ ਕਿ ਹੁਸ਼ਿਆਰਪੁਰ ਏਰੀਏ 'ਚ ਆ ਗਏ, ਇਹ ਕਿਤੇ ਪਾਰਕ ਹੋਇਆ ਕਰਦੀ ਸੀ, ਇੱਥੇ ਪਾਰਕ ਹੁੰਦੀ ਸੀਗੀ, ਆਂਢੀਆਂ ਗੁਆਂਢੀਆਂ ਨੂੰ ਸੁੱਖ ਮਿਲਦਾ ਸੀ, ਪਰ ਹੁਣ ਦੁੱਖ ਦਾ ਕਾਰਨ ਬਣੀ ਹੋਈ ਆ। ਆਹ ਲਓ ਜੀ, ਇੱਥੇ ਕੀ ਬੋਰਡ ਲੱਗਿਆ, ਇੱਥੇ ਸਫਾਈ ਦਾ ਖਾਸ ਧਿਆਨ ਰੱਖੋ ਜੀ, ਇੱਥੇ ਬੀੜੀ ਸਿਗਰਟ ਪੀਣਾ ਸਖਤ ਮਨਾ ਹੈ, ਫੁੱਲ ਬੂਟਿਆਂ ਨੂੰ ਤੋੜਨਾ ਸਖਤ ਮਨਾ। ਫੁੱਲ ਬੂਟੇ ਕਿੱਥੇ ਆ ਜੀ?
ਪਰ ਲਿਖਣ ਜੋਗੇ ਹੀ ਆ ਜੀ, ਲਿਖਣ ਜੋਗੇ ਆ, ਕਰਨ ਜੋਗੇ ਨਹੀਂ।
ਹੈਂ? ਅੱਛਾ, ਕਹਿੰਦੇ ਖਾਸ ਧਿਆਨ ਰੱਖੋ, ਧਿਆਨ ਕਿਹਨੇ ਰੱਖਣਾ ਹੈ?
ਬਸ ਧਿਆਨ ਤਾਂ ਜਿਹੜੇ ਇਹਨਾਂ ਨੇ ਰੱਖਣਾ ਸੀਗਾ ਹੁਣ ਵੀ ਅਸੀਂ ਜੇ ਬਾਗ ਲਾਇਆ ਤੇ ਇਹਨੂੰ ਪਾਣੀ ਦੇ ਕੇ ਇਹਨੂੰ ਹੋਰ ਬਣਾਈਏ।
ਕਹਿੰਦੇ ਬੀੜੀ ਸਿਗਰਟ ਦੀ ਪੀਣੀ, ਇੱਥੇ ਤਾਂ ਓਵਰਡੋਜ਼ ਨਾਲ ਨਿਆਣੇ ਮਰ ਰਹੇ ਆ।
ਸਭ ਕੁਝ ਹੋ ਰਿਹਾ ਜੀ ਇੱਥੇ।
ਔਰ ਓਪਨ ਵੀ ਆ, ਖੁੱਲਾ ਹੈ।
ਹੁਣ ਤੁਹਾਨੂੰ ਪਤਾ ਹੀ ਆ, ਉੱਪਰੋਂ ਵੀ ਕਹਿ ਰਹੇ ਆ ਦੇਖ ਕੇ, ਸਭ ਕੁਝ ਪਤਾ ਜੀ ਹੁਣ।
ਜੀ ਭੈਣ ਜੀ, ਕੀ ਕੀ ਕਹਿ ਰਹੇ ਤੁਸੀਂ?
ਅਸੀਂ ਬਹੁਤ ਕਿਹਾ ਵੀ ਦਰਖਤ ਸਾਡੇ ਵਢਾਓ, ਸਾਨੂੰ ਸਫਾਈ ਚਾਹੀਦੀ, ਸਾਨੂੰ ਮੱਛਰ ਨਿਆਣੇ ਸਾਡੇ ਬਿਮਾਰ ਹੁੰਦੇ ਆ।
ਮੱਛਰ ਨਾਲ ਨਿਆਣੇ ਬਿਮਾਰ ਹੁੰਦੇ, ਦਰਖਤ ਵਢਾਓ।
ਮੱਛਰ ਬਹੁਤ ਜ਼ਿਆਦਾ ਆ ਭਾਜੀ ਸਾਡੇ ਪਿੱਛੇ। ਮੁੰਡੇ ਕੁੜੀਆਂ
ਗਲਤ ਕੰਮ। ਅੱਛਾ, ਮੁੰਡੇ ਕੁੜੀਆਂ ਵੀ ਆਉਂਦੀਆਂ, ਗਲਤ ਕੰਮ ਹੁੰਦੇ ਆ।
ਆਂਦੇ ਆ ਜੀ।
ਓ ਹੋ ਹੋ ਹੋ। ਵੀ ਦੇਖੋ, ਅਸੀਂ ਇਸ ਮਸਲੇ ਨੂੰ ਪੂਰਾ ਚੱਕਾਂਗੇ, ਪੁੱਟਅਪ ਕਰਾਂਗੇ ਜੀ। ਸੰਬੰਧਿਤ ਅਦਾਰੇ ਤੋਂ ਮੈਂ ਜਾਊਂਗਾ, ਕਿਉਂਕਿ ਦੇਖੋ ਮੈਂ ਦੇਖ ਪਾ ਰਿਹਾ ਬੱਚੀਆਂ ਆ, ਉਧਰ ਵੀ ਭੈਣਾਂ ਆ, ਇਹ ਬਹੁਤ ਮਾੜਾ ਜਿਹੜਾ ਇੰਪੈਕਟ ਪੈਂਦਾ ਬੱਚਿਆਂ ਤੇ।
ਭਾਜੀ ਕੋਠੇ ਚੜ੍ਹਦੀਆਂ ਉੱਪਰ, ਸਾਨੂੰ ਵੀ ਟੈਨਸ਼ਨ ਰਹਿੰਦੀ, ਇੱਥੇ ਮੁੰਡੇ ਕੁੜੀਆਂ ਬਹਿ ਜਾਂਦੇ ਆ ਕੇ।
ਹੂੰ
ਪੈਸੇ ਦੇ ਦੇ
ਅੱਛਾ, ਇੱਕ ਚੀਜ਼ ਹੋਰ ਹੈ ਕਿ ਜਿਹੜੇ ਮਾੜੇ ਅਨਸਰ ਆ, ਇਹਦੇ ਸਟੰਟ ਸਟੁੰਟ ਕਰ ਲੈਂਦੇ, ਇੱਥੋਂ ਚੜ੍ਹ ਕੇ ਘਰਾਂ ਅੰਦਰ ਨੂੰ ਵੜ ਜਾਣ, ਇਹ ਵੀ ਚੀਜ਼ ਹੈ ਨਾ।
ਡਰ ਹੈਗਾ ਹੀ ਅਜੇ ਅਗਲਿਆਂ ਨੂੰ, ਡਰ ਵਾ ਉਹਨਾਂ ਨੂੰ।
ਸਾਡੇ ਨਾਲ ਹੋ ਗਏ ਆ ਬੰਦੇ
ਚੜ੍ਹ ਕੇ ਆ ਜਾਂਦੇ ਆ। ਓਏ ਹੋਏ ਹੋਏ। ਆ ਟਾਹਣੀਆਂ ਟੂਣੀਆਂ ਵੱਢ ਹੋ ਸਕਦੀਆਂ, ਛਾਂਗ ਹੋ ਸਕਦੀਆਂ।
ਭਾਜੀ ਕਰਦੇ ਹੀ ਨਹੀਂ ਹੈਗੇ, ਬਹੁਤ ਵਾਰੀ ਕਿਹਾ ਸੀ।
ਚਲੋ ਕੋਈ ਨਹੀਂ, ਇਹ ਮੁੱਦੇ ਨੂੰ ਸਪੈਸ਼ਲ ਚੱਕਾਂਗੇ, ਤੁਹਾਨੂੰ ਆ ਕੇ ਮਿਲਾਂਗੇ, ਪੂਰੀ ਲੋਕੇਸ਼ਨ ਦਿਖਾਵਾਂਗੇ। ਹਾਲ ਦੀ ਘੜੀ ਤੋਂ ਦਿਖਾਣ ਆਏ ਸੀਗੇ, ਪਰ ਇਹ ਪਰਿਵਾਰ ਨੂੰ ਬਹੁਤ ਦਿੱਕਤ ਹੈ, ਆਪਾਂ ਸਮਝ ਗਏ। ਬੱਚੀਆਂ ਜਵਾਨ ਹੋ ਰਹੀਆਂ ਆ, ਉਹ ਕਹਿੰਦੇ ਆਪਣੇ ਘਰ ਦੇ ਕੋਠੇ ਤੇ ਵੀ ਨਹੀਂ ਅਸੀਂ ਆ ਸਕਦੇ। ਉਹ ਪ੍ਰੋਪਰ ਮਸਲਾ ਚੱਕਾਂਗੇ ਭੈਣ ਜੀ। ਠੀਕ ਹੈ, ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ। ਦੇਖੋ, ਇਹ ਦੱਸਦੇ ਆ ਭੈਣ ਉਹਨਾਂ ਦੇ ਕਹਿਣ ਦੇ ਮੁਤਾਬਕ ਧੀਆਂ ਕਹਿੰਦੇ ਆਪਣੇ ਘਰ ਦੇ ਕੋਠੇ ਦੇ ਚੁਬਾਰੇ ਤੇ ਨਹੀਂ ਆ ਸਕਦੀਆਂ। ਇੱਧਰਲੇ ਪਾਸੇ ਦੇਖਦੇ ਆ, ਕਿੱਥੇ ਬਾਹਰ ਹੋਵੇ ਤਾਂ ਗ੍ਰੀਨਰੀ ਹੁੰਦੀ ਆ। ਇੱਧਰ ਉਹ ਕਹਿੰਦੇ ਇੱਧਰ ਦੇਖਦੇ ਆ ਤਾਂ ਮੁੰਡੇ ਕੁੜੀਆਂ ਗਲਤ ਕੰਮ ਕਰਦੇ ਆ। ਬਹੁਤ ਸ਼ਰਮ ਵਾਲੀ ਗੱਲ ਹੈ, ਸ਼ਰਮਸਾਰ ਕਰਨ ਵਾਲੀ ਗੱਲ ਹੈ ਕਿ ਆਹ ਹਾਲਾਤ ਬਣੇ ਹੋਏ ਆ। ਉਹ ਨੌਜਵਾਨ ਨੂੰ ਦੇਖਦੇ ਕਿੱਥੇ ਆ ਉੱਪਰ ਚੱਲ ਕੇ। ਸਾਥੀਓ, ਘਟਨਾ ਵਾਲੀ ਸਥਾਨ ਤੇ ਪੁਲਿਸ ਮੁਲਾਜ਼ਮ ਵੀ ਪਹੁੰਚ ਜਾਂਦੇ ਆ, ਲੇਕਿਨ ਚਸ਼ਮਦੀਦਾ ਦਾ ਕਹਿਣਾ ਹੈ ਕਿ ਜਿਹੜਾ ਨੌਜਵਾਨ ਅਨਕੌਂਸ਼ੀਅਸ ਪਿਆ ਸੀਗਾ ਔਰ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਉਹਦੀ ਮੌਤ ਹੋ ਚੁੱਕੀ ਆ, ਉਸ ਨੂੰ ਲੈ ਕੇ ਉਸਦੇ ਸਾਥੀ ਜਿਹੜੇ ਆ ਉਹ ਸਿਵਲ ਹਸਪਤਾਲ ਵਿਖੇ ਚਲੇ ਜਾਂਦੇ ਆ ਤੇ ਇਸ ਤੋਂ ਬਾਅਦ ਅਸੀਂ ਸਿਵਲ ਹਸਪਤਾਲ ਵਿਖੇ ਵੀ ਪਹੁੰਚ ਕੀਤੀ। ਤੇ ਇਸ ਪੂਰੇ ਮਾਮਲੇ ਤੇ ਅਸੀਂ ਸਰਕਾਰੀ ਹਸਪਤਾਲ ਪਹੁੰਚੇ। ਡਾਕਟਰ ਹਰਵਿੰਦਰ ਜੀ ਸਾਡੇ ਨਾਲ ਨੇ ਜੋ ਐਮਰਜੈਂਸੀ ਡਿਊਟੀ ਤੇ ਆ ਔਰ ਪੂਰੀ ਜਾਣਕਾਰੀ ਲੈ ਲੈਣੇ। ਸਰ, ਜਿਹੜਾ ਉਹ ਲੜਕਾ ਲਿਆਂਦਾ ਗਿਆ ਸੀ ਇੱਥੇ, ਉਹਦਾ ਕੀ ਸਟੇਟਸ ਹੈ ਜੀ?
ਉਹ ਸਾਡੇ ਕੋਲ ਸਰ ਜਦੋਂ ਆਇਆ, ਉਹ ਬਿਲਕੁਲ ਹੀ ਮਤਲਬ ਨਾ ਉਹਦੇ ਪਲਸ ਸੀਗਾ, ਨਾ ਉਹਦੀ BP ਸੀਗਾ, ਨਾ ਹੀ ਉਹਦੀ ਸੈਚੂਰੇਸ਼ਨ ਚੱਲਦੀ ਸੀ। ਅਸੀਂ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਕੀਤਾ, ਉਹਦਾ CPR ਵਗੈਰਾ ਕਰਕੇ ਦੇਖਿਆ, ਇੰਜੈਕਸ਼ਨ ਵਗੈਰਾ ਲਗਾਉਣ ਦੀ ਨੌਬਤ ਹੀ ਨਹੀਂ ਆਈ, ਕਿਉਂਕਿ ਉਹਦਾ ਨਾ ਕੋਈ BP ਕੁਛ ਵੀ ਆ ਨਹੀਂ ਰਿਹਾ ਸੀਗਾ।
ਮਤਲਬ ਬ੍ਰੌਡ ਡੈਡ ਹੀ ਸੀ?
ਹਾਂ, ਬਰੋਡ ਡੈਡ ਹੀ ਸੀਗਾ ਅਤੇ ECG ਕਰਕੇ ਦੇਖਿਆ ਤਾਂ ECG straight line show ਹੋ ਰਹੀ ਸੀਗੀ।
ਓਕੇ।
ਹਾਂਜੀ, CPR ਕਰਨ ਦਾ ਵੀ ਕੋਈ ਫਾਇਦਾ ਨਹੀਂ, ਕਾਫੀ ਦੇਰ ਟਰਾਈ ਕਰਦੇ ਰਹੇ 15-20 ਮਿੰਟ, ਲੇਕਿਨ ਉਹ
ਤੇ ਸਰ ਬਾਡੀ ਨੂੰ ਦੇਖ ਕੇ ਕੋਈ ਅੰਦਾਜ਼ਾ ਹੋਇਆ ਕਿ ਕਿੰਨੀ ਕੁ ਦੇਰ ਪਹਿਲਾਂ ਡੈਥ ਹੋ ਚੁੱਕੀ ਹੋਵੇਗੀ?
ਇਹ ਤਾਂ ਅਪਰੋਕਸੀਮੇਟਲੀ ਸਾਡੇ ਕੋਲ ਤਾਂ ਬਰੋਡ ਡੈਡ ਹੀ ਆਇਆ, ਹੁਣ ਇਹ ਨਹੀਂ ਕਹਿ ਸਕਦੇ ਵੀ ਅੱਧਾ ਘੰਟਾ ਪਹਿਲਾਂ ਜਾਂ ਘੰਟਾ ਪਹਿਲਾਂ ਵੀ ਹੋ ਸਕਦੀ ਹੈਗੀ।
ਅੱਛਾ ਸਰ, ਜਦੋਂ ਮੌਕੇ ਤੋਂ ਇੱਥੋਂ dead body ਲਿਆਂਦੀ ਗਈ ਆ, ਜਿਹੜੇ ਉੱਥੇ ਮੌਜੂਦ ਸੀਗੇ ਲੋਕ ਚਸ਼ਮਦੀਦ, ਉਹ ਕਹਿੰਦੇ ਕਿ ਇੱਦਾਂ ਲੱਗ ਰਿਹਾ ਸੀ, ਸਿੰਪਟਮਸ ਇਹੋ ਜਿਹੇ ਸ਼ੋਅ ਹੋ ਰਹੇ ਸੀ ਕਿ ਓਵਰਡੋਜ਼,
ਹਾਂਜੀ, ਉਹ ਤਾਂ ਇੱਥੇ ਵੀ ਕਹਿ ਰਹੇ ਸੀਗੇ ਵੀ ਬੋਡੀ ਗਰਮ ਹੈ ਜੀ, ਸਾਹ ਚੱਲ ਰਿਹਾ ਹੈਗਾ, ਪਰ ਸਾਹ ਨਹੀਂ ਚੱਲ ਰਹੇ ਸੀਗੇ।
ਮਤਲਬ ਸਿੰਪਟਮਸ ਇਹ ਲੱਗ ਰਹੇ ਸੀ ਕਿ ਓਵਰਡੋਜ਼ ਨਾਲ ਡੈਥ ਹੋਈ ਆ।
ਹੁਣ ਇਹ ਕਹਿ ਨਹੀਂ ਸਕਦੇ ਓਵਰਡੋਜ਼ ਨਾਲ।
ਚਾਂਸਸ ਹੈ ਕਿ ਓਵਰਡੋਜ਼ ਕਰਕੇ ਹੋਇਆ ਕਿ?
ਹਾਂ, ਚਾਂਸਸ ਹੈਗੇ ਓਵਰਡੋਜ਼ ਕਰਕੇ ਹੋ ਸਕਦਾ ਹੈਗਾ।
ਠੀਕ ਹੈ ਜੀ, ਠੀਕ ਹੈ ਸਰ, thank you ਜੀ।
ਹਾਂਜੀ। Okay, thank you.
ਸਾਥੀਓ, ਬੜੇ ਅਫਸੋਸ ਵਾਲੀ ਗੱਲ ਹੈ ਕਿ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਨੌਜਵਾਨ ਜਦੋਂ ਇੱਥੇ ਆਇਆ ਸੀ, ਉਸ ਤੋਂ ਪਹਿਲੇ ਉਸ ਦੀ ਮੌਤ ਹੋ ਚੁੱਕੀ ਸੀ। ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੇ ਜਿਹੜੇ ਨੌਜਵਾਨ ਦੇ ਸਾਥੀ ਸੀ, ਉਹ ਹਾਲੇ ਵੀ ਯਕੀਨ ਨਹੀਂ ਕਰ ਰਹੇ ਸੀ। ਉਹ ਕਹਿ ਰਹੇ ਸੀ ਕਿ ਸਰੀਰ ਗਰਮ ਹੈ, ਤੁਸੀਂ ਟਰਾਈ ਕਰੋ, ਪਰ ਉਹ ਦੱਸਦੇ ਕਿ ਜਿਹੜੀ ECG line ਹੁੰਦੀ ਹੈ, ਉਹ ਕਹਿੰਦੇ ਬਿਲਕੁਲ ਸਟ੍ਰੇਟ ਸੀਗੀ। ਕਹਿਣ ਦੇ ਮੁਤਾਬਕ BP, pulse ਕੁਝ ਵੀ ਨਹੀਂ ਸੀਗਾ ਤੇ ਉਹ ਕਹਿੰਦੇ ਕਿ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਪਰ ਉਹ ਬ੍ਰੌਡ ਡੈਡ ਹੀ ਸੀ। ਸਾਥੀਓ, ਸਵਾਲ ਬਹੁਤ ਵੱਡੇ ਖੜੇ ਹੋ ਰਹੇ ਆ, ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਚਿੱਟਾ ਜੀ ਅਸੀਂ ਜੜ੍ਹ ਤੋਂ ਮੁਕਾ ਦੇਣਾ, ਇੱਕ ਪਾਸੇ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ, ਪਰ ਆਏ ਦਿਨ ਜਦ ਐਦਾਂ ਨੌਜਵਾਨ ਮਰਦੇ ਆ, ਹਾਲਾਂਕਿ ਤੁਸੀਂ ਅਖਬਾਰਾਂ ਚੱਕੋ ਤਾਂ ਅਖਬਾਰਾਂ 'ਚੋਂ ਕਿਸੇ ਨਾ ਕਿਸੇ ਹੋਰ ਡਿਸਟ੍ਰਿਕਟ ਵਿੱਚ ਇਹੋ ਜਿਹੀ ਖਬਰ ਆ ਜਾਂਦੀ ਹੈ ਕਿ ਓਵਰਡੋਜ਼ ਨਾਲ ਨੌਜਵਾਨ ਮਰਿਆ, ਲੇਕਿਨ ਆਹ ਜਿਹੜੀ ਖਬਰ ਆ ਬਹੁਤ ਮਾਯੂਸ ਕਰਨ ਵਾਲੀ ਹੈ। ਇੱਕ ਨੌਜਵਾਨ ਚੜ੍ਹਦੀ ਉਮਰੇ ਓਵਰਡੋਜ਼ ਕਰਕੇ ਉਹਦੀ ਮੌਤ ਹੋ ਗਈ ਔਰ ਇੱਥੋਂ ਜਿਹੜੇ ਦੋਸਤ ਉਹਨਾਂ ਦੇ ਇੱਦਾਂ ਹੀ ਲੈ ਜਾਂਦੇ ਆ, ਜਿਹੜਾ dead body ਆ ਉਹਨੂੰ ਆਟੋ 'ਚ ਪਾ ਕੇ ਲੈ ਕੇ ਗਏ, ਇਹ ਦੱਸਿਆ ਗਿਆ। ਹੁਣ ਉਹ ਕਿੱਥੇ ਗਏ ਇਹ ਨਹੀਂ ਪਤਾ, ਇਹ ਪੁਲਿਸ ਤਫਤੀਸ਼ ਕਰੇ, ਪਰ ਬਹੁਤ ਮਾਯੂਸੀ ਵਾਲੀ ਖਬਰ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਜੇਕਰ ਉਹਨੂੰ ਕੋਈ ਗਾਈਡ ਕਰਦਾ, ਜੇਕਰ ਉਹ ਸਮਝ ਜਾਂਦਾ, ਜੇਕਰ ਪੰਜਾਬ 'ਚ ਚਿੱਟਾ ਨਾ ਹੀ ਹੁੰਦਾ ਤਾਂ ਕਿਸੇ ਮਾਂ ਦਾ ਪੁੱਤ ਇਉਂ ਜਹਾਨੋਂ ਨਾ ਜਾਂਦਾ। ਔਰ ਉਸ ਤੋਂ ਵੀ ਵੱਡੇ ਸਵਾਲ ਇਹ ਆ ਕਿ ਜਿੱਥੇ ਬਹਿ ਕੇ ਔਰਤਾਂ ਨੇ ਜਿਵੇਂ ਸਾਨੂੰ ਦੱਸਿਆ ਕਿ ਉਹਨਾਂ ਦੇ ਬਿਆਨ ਇਸ ਵੀਡੀਓ ਵਿੱਚ ਹੈਗੇ ਆ, ਉਹ ਕਹਿੰਦੇ ਕਿ ਸਾਡੇ ਘਰ ਦੇ ਬਿਲਕੁਲ ਨਾਲ ਜਿਹੜਾ Park ਆ ਬੱਸ ਅੱਡੇ ਦਾ, ਉੱਥੇ ਕਹਿੰਦੇ ਮੁੰਡੇ ਕੁੜੀਆਂ ਬਹਿ ਕੇ ਗਲਤ ਕੰਮ ਕਰਦੇ ਆ। ਤਾਂ ਸਵਾਲ ਬਹੁਤ ਸਾਰੇ ਖੜੇ ਹੁੰਦੇ ਆ, ਕਦ ਪ੍ਰਸ਼ਾਸਨ ਜਾਗੇਗਾ, ਕਦ ਲੋਕ ਆਪਣੇ ਆਪ ਨੂੰ ਫ੍ਰੀ ਮੰਨਣਗੇ, ਕਦ ਲੋਕ ਮੰਨਣਗੇ ਕਿ ਅਸੀਂ ਸੱਚੀਓ ਆਜ਼ਾਦ ਆ? ਜੇ ਇਸੇ ਤਰੀਕੇ ਸਥਿਤੀ ਰਹੀ ਤਾਂ ਇੱਕ ਦਿਨ ਅਜਿਹਾ ਆਣਾ ਕਿ ਫਿਰ ਹੁਣ ਤਾਂ ਸਨੈਚਿੰਗ ਜਿਹੜੀ ਆ ਉਹ ਸੜਕਾਂ ਤੇ ਹੁੰਦੀ ਆ, ਫਿਰ ਲੋਕਾਂ ਦੇ ਘਰਾਂ 'ਚ ਆ ਆ ਕੇ ਸਨੈਚਿੰਗ ਹੋਊਗੀ। ਹਾਲ ਵਿਗੜਦੇ ਜਾ ਰਹੇ ਆ, ਮੰਦੜੇ ਹੁੰਦੇ ਜਾ ਰਹੇ ਆ। ਨੌਜਵਾਨਾਂ ਨੂੰ ਸਹੀ ਰਾਹ ਤੇ ਲਾਉਣ ਦੀ ਲੋੜ ਹੈ ਤਾਂ ਜੋ ਉਹ ਵੀ ਦੁਬਾਰਾ ਦੀ ਮੁੱਖ ਧਾਰਾ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਬਤੀਤ ਕਰ ਸਕਣ। ਉਹ ਮੁੰਡੇ ਦੱਸਦੇ ਇੱਥੇ ਅੰਦਰ ਮੌਜੂਦ ਸੀਗੇ, ਉਹ ਕਹਿੰਦੇ ਕਿ ਜਿੱਦਾਂ ਹੀ dead body ਜਿਹੜੀ ਆਟੋ 'ਚ ਪਾਈ ਆ, ਕਹਿੰਦੇ ਔਰਤਾਂ ਦੇ ਅੰਦਰੋਂ ਜਿਹੜੀ ਚੀਕ ਨਿਕਲੀ ਹੈ ਨਾ, ਉਹ ਪਤਾ ਨਹੀਂ ਨੌਜਵਾਨ ਦੀ ਮਾਂ ਹੋਣੀ ਆ ਕਿ ਭੈਣ ਹੋਣੀ ਆ, ਕਹਿੰਦੇ ਉਹ ਸੁਣ ਕੇ ਇੱਕ ਵਾਰੀ ਦਿਲ 'ਚ ਸ਼ੇਕ ਹੋਇਆ ਕਿ ਯਾਰ ਨੌਜਵਾਨ ਮੁੰਡਾ ਚੜ੍ਹਦੀ ਬਰੇਸੇ ਜਹਾਨੋਂ ਚਲਾ ਗਿਆ। ਉਮੀਦ ਕਰਦੇ ਹਾਂ, ਜੇਕਰ ਅਸੀਂ ਇਹ ਨਹੀਂ ਕਹਿੰਦੇ, ਪੁਸ਼ਟੀ ਨਹੀਂ ਕਰਦੇ ਕਿ ਚਿੱਟੇ ਨਾਲ ਹੀ ਮਰਿਆ, ਜੇਕਰ ਉਹ ਚਿੱਟੇ ਨਾਲ ਮਰਿਆ ਤਾਂ ਉਹਦੇ ਜਿਹੜੇ ਸਾਥੀ ਆ ਹੁਣ ਉਹ ਕਿਸੇ ਤਰੀਕੇ ਨਸ਼ਾ ਛੱਡ ਦੇਣ ਤਾਂ ਜੋ ਅਗਲੀ ਵਾਰੀ ਉਹਨਾਂ ਦੀ ਨਾ ਆਵੇ। ਉਹਨਾਂ ਲਈ ਹਮਦਰਦੀ ਜਾਗ ਰਹੀ ਹੈ, ਯਾਰ ਉਹ ਵੀ ਕਿਸੇ ਦੇ ਪੁੱਤ ਆ। ਔਰ ਨਸ਼ਾ ਵੇਚਣ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਕਿਉਂਕਿ ਸਾਡੇ ਪੰਜਾਬ ਨੂੰ ਖੋਖਲਾ ਕਰ ਦਿੱਤਾ, ਸਾਡੇ ਪੰਜਾਬ ਨੂੰ ਗੁਲਤਾਨ ਵੱਲ ਧਕੇਲ ਦਿੱਤਾ। ਬਹੁਤ ਮਾੜੇ ਹਾਲਾਤ ਨੇ, ਬਹੁਤ ਮਾੜੇ।